ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਰਿਵਾਰ ਦੇ ਅੰਦਰ ਤੇ ਜਿੱਥੋਂ ਮੇਰੀ ਮਾਨ ਸਾਹਿਬ ਨੇ ਡਿਊਟੀ ਲਈ ਹੈ ਤੇ ਜਿਹੜੀ ਮਾਨ ਸਾਹਿਬ ਦੀ ਆਪਣੀ ਸੀਟ ਹੈ ਜਿੱਥੋਂ ਬਹੁਤ ਵਾਰੀ ਸੰਗਰੂਰ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਮਾਨ ਸਾਹਿਬ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਉੱਥੋਂ ਹੀ ਦਲਵੀਰ ਗੋਲਡੀ ਜੀ ਉਸੇ ਸੰਗਰੂਰ ਦੇ ਧੂਰੀ ਵਿਧਾਨ ਸਭਾ ਹਲਕੇ ਤੋਂ ਪਿਛਲੀ ਵਾਰੀ ਐਮਐਲਏ ਵੀ ਰਹੇ ਤੇ ਬੜਾ ਲੰਬਾ ਸਮਾਂ ਯੂਨੀਵਰਸਿਟੀ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਯੰਗ ਲੀਡਰ ਹੋਣਾ ਜਾਂ ਜਿਹੜਾ ਸਟੂਡੈਂਟ ਹੋਣਾ ਪਿਛਲੇ 20 ਸਾਲਾਂ ਤੋਂ ਮੈਨੂੰ ਲੱਗਦਾ ਵੀ ਜਿਹੜਾ ਗੋਲਡੀ ਜੀ ਨੂੰ ਜਾਣਦਾ ਨਾ ਹੋਵੇ ਬੜੇ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਬੜੀ ਮਿਹਨਤ ਕੀਤੀ ਤੇ ਬੜਾ ਕਾਂਗਰਸ ਪਾਰਟੀ ਦੇ ਲਈ ਜਿਹੜਾ ਕੰਮ ਹੈ ਗੋਲਡੀ ਜੀ ਨੇ ਜਿਹੜਾ ਉਕੀਤਾ ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਪਾਰਟੀ ਵਿੱਚ ਜਿਹੜਾ ਸਵਾਗਤ ਕਰ ਰਹੇ ਆ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਉਹ ਤੁਹਾਨੂੰ ਸੰਬੋਧਨ ਕਰਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਾਰੇ মিডিਆ ਦਾ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਬਹੁਤ-ਬਹੁਤ ਮਿਹਰਬਾਨੀ ਸਵਾਗਤ ਹੈ ਅੱਜ ਬੜਾ ਖਾਸ ਦਿਨ ਹੈ ਜਦੋਂ ਆਮਾਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਇੱਕ ਬਹੁਤ ਹੀ ਯੰਗ ਜੋ ਸ਼ੀਲਾ ਔਰ ਮਿਹਨਤ ਕਰਨ ਵਾਲਾ ਨੌਜਵਾਨ ਇਹਦੀ ਆਵਾਜ਼ ਥੋੜੀ ਘੱਟ ਕਰੋ ਥੋੜੀ ਆਵਾਜ਼ ਘੱਟ ਕਰ ਲਓ ਬਿਸਲੋਨੀ ਦਲਵੀਰ ਗੋਲਡੀ ਉਹ ਸਾਡੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਏ ਐ। ਉਹਨਾਂ ਦਾ ਵੀ ਪਰਿਵਾਰ ਆਇਆ ਸਾਰਾ। ਪਿਤਾ ਜੀ ਵੀ ਐ ਉਹਨਾਂ ਦੇ ਧਰਮ ਪਤਨੀ ਵੀ ਐ ਤੇ ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਯੂ ਦੇ ਜਾਂ ਵੱਖ-ਵੱਖ ਜ਼ਿਲ੍ਹਾ ਪ੍ਰਸ਼ਦ ਜਾਂ ਉਹਨਾਂ ਦੇ ਮੈਂਬਰ ਜਾਂ ਸਾਬਕਾ ਪ੍ਰਧਾਨ ਜਾਂ ਇਹ ਸਾਰਾ ਉਹਨਾਂ ਦਾ ਪਰਿਵਾਰ ਵੀ ਨਾਲ ਹੀ ਆਇਆ ਸਾਹਮਣੇ ਬੈਠੇ ਐ। ਸਾਰਿਆਂ ਦਾ ਅਸੀਂ ਸਵਾਗਤ ਕਰਦੇ ਆ ਕਿਉਂਕਿ ਜੋ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਦੇਖਣ ਦਾ ਬਣਾਉਣ ਦਾ ਸੁਪਨਾ ਲਿਆ ਹੋਇਆ ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਚੰਗੇ ਇਮਾਨਦਾਰ ਦੇਸ਼ ਭਗਤ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚੱਲ ਨਹੀਂ ਰਿਹਾ ਯਾਰ ਪ੍ਰੋਪਰ ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀ ਜਾਂ ਤਾਂ ਸੁਣੀ ਨਹੀਂ ਜਾਂਦੀ ਜਾਂ ਜਿਨ੍ਹਾਂ ਨੂੰ ਗਰੂਰ ਕਰ ਦਿੱਤਾ ਜਾਂਦਾ ਹੈ ਉਹ ਵੀ ਸਾਡੀ ਪਾਰਟੀ 'ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲਿੱਕੇ ਨੇ ਨਕਸ਼ੇ ਉਹ ਪੂਰੇ ਕਰ ਸਕਣ ਦਲਵੀਰ ਗੋਲਡੀ ਸਟੂਡੈਂਟ ਪੋਲਟਿਕਸ ਚੁਆਇੰਜ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚੋਂ ਇੱਕ ਵੇਰੇ ਇਹ ਮੇਰੇ ਧੂਰੀ ਤੋਂ ਐਮਐਲਏ ਸੀਗੇ ਮੈਂ ਐਮਪੀ ਸੀਗਾ ਉਸ ਵੇਲੇ ਵੀ ਬਹੁਤ ਸਾਰੇ ਕਮਾਂਕਾਰਾਂ ਲਈ ਗੋਲਡੀ ਆਉਂਦੇ ਰਹੇ ਕਿਉਂਕਿ ਡੈਮੋਕ੍ਰੇਸੀ ਹੈ ਜ਼ਰੂਰੀ ਨਹੀਂ ਕਿ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਈ ਰੰਗਾਂ ਦੇ ਫੁੱਲਾਂ ਨਾਲ ਹੀ ਗੁਲਦਸਤਾ ਬਣਦਾ ਚੰਗਾ ਬਣਦਾ ਸੋ ਉਸ ਵੇਲੇ ਧੂਰੀ ਦੀ ਗ੍ਰਾਂਟਾਂ ਵਾਸਤੇ ਜਦ ਜਦ ਸੈਂਟਰ ਸਰਕਾਰ ਤੋਂ ਕੋਈ ਸਕੀਮਾ ਵਾਸਤੇ ਮਿਲਦੇ-ਗਿਲਦੇ ਵੀ ਰਹੇ ਆ ਤੇ ਇਹ ਵੀ ਮੈਂ ਕਹਿਆ ਹੋਇਆ ਸੀਗਾ ਕਿ ਕਦੇ ਵੀ ਇਸ ਗੱਲ ਤੋਂ ਚਿਰਾਨੀ ਕਿ ਵੀ ਐਮਐਲਏ ਕਿਸੇ ਹੋਰ ਪਾਰਟੀ ਦਾ ਐਮਪੀ ਕਿਸੇ ਹੋਰ ਪਾਰਟੀ ਦਾ ਵੀ ਸ਼ਾਇਦ ਉੱਥੇ ਸਾਡੀ ਸੁਣੀ ਨਾ ਜਾਵੇ ਜਦੋਂ ਨਤੀਜਾ ਆ ਗਿਆ ਉਹ ਤੋਂ ਸਾਰਿਆਂ ਦਾ ਸਾਰਿਆਂ ਦੀ ਹੁੰਦਾ ਐਮਪੀ ਜਿਨੇ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਐਮਪੀ ਉਹੀ ਹੁੰਦਾ ਇਹੀ ਗੱਲ ਮੈਂ ਮੁੱਖ ਮੰਤਰੀ ਬੰਨ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੋਟਾਂ ਨਹੀਂ ਪਾਈ ਆਮਦ ਪਾਰਟੀ ਨੂੰ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਉਹ ਵੋਟਾਂ ਤਾਂ ਹੁੰਦਾ ਹੈ ਬਾਕੀ ਵਿਚਾਰੇ ਮਤ ਪੇ ਚੱਲਦੇ ਰਹਿੰਦੇ ਆ ਉਹ ਇਹੀ ਡੈਮੋਕ੍ਰੇਸੀ ਦਾ ਮਜ਼ਾ ਹੈ ਸੋ ਦਲਵੀਰ ਗੋਲਡੀ ਹੋਰ ਨੇ ਮਿਹਨਤ ਕੀਤੀ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਅ ਐਮਐਲਏ ਬਣੇ ਵਿਧਾਨ ਸਭਾ ਦੀਆਂ ਪੌੜੀਆਂ ਚੜੇ ਔਰ ਯੰਗ ਉਮਰ ਚ ਜਦੋਂ ਕੰਮ ਕਰਨ ਦਾ ਜੋਸ਼ ਹੈ ਤੇ ਪਿਛਲੇ ਦਿਨੀ ਇਨਹਦੀਆਂ ਇੱਕ ਦੋ ਮੈਂ ਵੀਡੀਓ ਦੇਖੀਆਂ ਕਿਉਂਕਿ ਮੈਂ ਕਾਫੀ ਇਸ ਗੱਲ ਚ ਮੈਨੂੰ ਲੱਗਦਾ ਕਿ ਯੰਗ ਜੇਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਹੈ ਹਰ ਪਾਰਟੀ ਕਹਿੰਦੀ ਹੈ ਕਿ ਜੀ 유ਵਾਂ ਕੋ ਸਕ्रीय ਰਾਜਨੀਤੀ ਮੇ ਆਣਾ ਚਾਹੀਏ ਪਰ ਆਉਣ ਦਿੰਦੇ ਨਹੀਂ ਦਰਵਾਜ਼ੇ ਬੰਦ ਕਰ ਲੈਂਦੇ ਨੇ ਜਦੋਂ ਆਉਣ ਆਉਣਾ ਚਾਹੁੰਦੇ ਨੇ ਕੋਈ ਜਦੋਂ ਅਹੁਦੇ ਦੇਣੇ ਨੇ ਉਦੋਂ ਆਪਣੇ ਰਿਸ਼ਤੇਦਾਰੀ ਹੁੰਦੇ ਨੇ ਬਸ ਸুইস ਕਰਕੇ ਗੋਡੀ ਹੋਰ ਨੇ ਬੜੀ ਮੁਸ਼ਕਲ ਨਾ ਜਗਾ ਬਣਾਈ ਕਾਂਗਰਸ ਚ ਪਰ ਫਿਰ ਜਿੱਥੇ ਮੌਕਾ ਬੜਿਆ ਉੱਥੇ ਫਿਰ ਉਹਨਾਂ ਨੂੰ ਥੱਲੇ ਮਾਰਿਆ ਚੱਕੇ ਫਿਰ ਦਿਲ ਟੁੱਟ ਜਾਂਦਾ ਜੀ ਜੇ ਤੁਸੀਂ ਮਿਹਨਤ ਕਰਦੇ ਹੋ ਮੋਂ ਤੇ ਫਲ ਤੇ ਫੁੱਲ ਜਿਹੜੇ ਕੋਈ ਹੋਰ ਲੈ ਜੇ ਫਿਰ ਇਹ ਤਾਂ ਮਤਲਬ ਦਿਲ ਟੁੱਟ ਜਾਂਦਾ ਫਿਰ ਕੱਲਾ ਕਹਿੰਦਾ ਛੱਡੋ ਪਰੇ ਯਾਰ ਕਾਦੇ ਵਾਸਤੇ ਆਪਾਂ ਕਰਦੇ ਆ ਮਿਹਨਤਾਂ ਜੇ ਕੋਈ ਕੋਈ ਹਰੇ ਰੰਗ ਦਾ ਪਹਿਨ ਆਊਗਾ ਤਾਂ ਲੋਕਾਂ ਦੇ ਕੰਮ ਕਰ ਸਕਾਂਗੇ ਤਾਂ ਲੋਕਾਂ ਦੇ ਕੋ ਜੀਵਨ ਪੱਧਰ 'ਚ ਕੋਈ ਸੁਧਾਰ ਲਿਆ ਸਕਾਂਗੇ ਸੋ ਅੱਜ ਦਿਲਵੀਰ ਗੋਲਡੀ ਹੋਰੀ ਮੇਰੇ ਛੋਟੇ ਭਰਾ ਦੇ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ 'ਚ ਸ਼ਾਮਲ ਕਰ ਰਿਹਾ ਹਾਂ ਪਰ ਸਾਡੀ ਪਾਰਟੀ 'ਚ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਜਾਂ ਕੋਈ ਬੌਸ ਕਲਚਰ ਨਹੀਂ ਹੈਗਾ ਸਾਡੇ ਤਾਂ ਛੋਟੇ ਵੱਡੇ ਭਰਾ ਆ ਸੀ ਸੋ ਮੀਤ ਇੱਕ ਯੰਗ ਮੁੰਡਾ ਜੀ ਨੇ ਆਈਐਸ ਦੀ ਤਿਆਰੀ ਕਰਤੀ 17 ਦੇ ਵਿੱਚ ਐਮ ਐਮ ਐਲ اے ਬਣੇ 19 ਦੇ ਵਿੱਚ ਫੇਰ ਬਰਨਾਲਾ ਜਿੱਤਿਆ ਲੋਕ ਸਭਾ ਵੇਲੇ 22 ਦੇ ਵਿੱਚ ਫੇਰ ਐਮ ਐਲ اے ਬਣੇ ਯਾਨੀ ਕਿ ਛੋਟੀ ਜੀ ਉਮਰ ਚ ਤਿੰਨ ਵਾਰੀਆਂ ਮਤਲਬ ਜਿੱਤ ਚੁੱਕੇ ਬਰਨਾਲਾ ਜੇ ਅੱਜਕੱਲ੍ਹ ਹਾਲਾਤ ਇਹ ਨੇ ਕਿ ਦੁਬਾਰਾ ਸਰਪੰਚ ਬਣਨਾ ਔਖਾ ਹੋ ਜਾਂਦਾ ਐਮ ਐਲ اے ਤਾਂ ਵੱਡੀ ਗੱਲ ਹੈ ਸੋ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਮੈਨੂੰ ਕਿ ਮਾਲਵੇ ਦੇ ਵਿੱਚ ਸਾਨੂੰ ਇੱਕ ऐसा यंग मुंडा मिले है जिन्नू बोलने दा पता दा। जीरो जीरो के के दा। मैंनू, मैंनू है जिन्नू ਲੋਕਾਂ ਨਾਲ ਕਿਵੇਂ رابطہ ਕਾਇਮ ਕਰੀਦਾ ਹੈ ਜ਼ੀਰੋ ਗਰਾਉਂਡ ਜ਼ੀਰੋ ਤੋਂ ਆਇਆ ਹੋਇਆ ਹੈ ਸਾਨੂੰ ਬਹੁਤ ਭਾਲ ਮਿਲੂਗਾ ਇਹਦੇ ਨਾਲ ਤੇ ਦਿਲਵੀਰ ਗੋਲਦੀ ਮੈਂ ਤੁਹਾਡਾ ਇੱਕ ਵੱਡੇ ਭਰਾ ਦੇ ਨਾਤੇ ਜਾਈ ਕਹਿ ਲੋ ਕਿ ਸਾਡੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੈਂ ਤੁਹਾਡਾ ਸਵਾਗਤ ਕਰਦਾ ਮੈਨੂੰ ਮੈਨੂੰ ਉਮੀਦ ਹੈ ਕਿ ਆ ਪਾਸਾਰੇ ਰਲ ਕੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਬਣਾਉਣਾ ਸੀ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਬਸ ਉਹਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋਣਾ ਪਊਗਾ ਬਹੁਤ ਸਾਰੇ ਜੰਗ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ ਜਨਰੇਸ਼ਨ ਹੀ ਬਦਲ ਤੇ ਅਰਖਤੀ ਲੋਕਾਂ ਨੇ ਨਮਕ ਖੂਨ ਨਮੀ ਨਮਤ ਜੋਸ਼ ਹੈ ਨਮੀ ਪਾਰਟੀ ਹੈ ਤੇ ਨਵੀਂ ਕਹਾਣੀ ਲਿਖਾਂਗੇ ਕੱਲੇ ਸਗਰੂਰ ਦਾ ਨਹੀਂ ਸਾਰੇ ਪੰਜਾਬ ਦਾ ਸੀ ਨਕਸ਼ਾ ਰੰਗਲਾ ਬਣਾਉਣਾ ਕੋਈ ਆਪਸ ਵਿੱਚ ਸਾਡੇ ਜਦੋਂ ਇਲੈਕਸ਼ਨ ਵੀ ਲੜਦੇ ਰਹੇ ਆ ਕੋਈ ਆਪਸ ਸਾਡਾ ਕੋਈ ਨਿੱਜੀ ਕੋਈ ਆਪਸ ਕੋਈ ਅਸੀਂ ਵਿਚਾਰ ਪੜਾਉਂਦੇ ਜਾਂ ਕੋਈ ਬਿਆਨਬਾਜ਼ੀ ਨਹੀਂ ਕੀਤੀ ਹਾਂ ਇਹ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦੇ ਸੀ ਮੈਂ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦਾ ਸੀ ਬਾਕੀ ਲੋਕ ਹੁੰਦੇ ਨੇ ਪਬਲਿਕ ਤੇ ਜਦੋਂ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਮੈਂ ਕਿਹਾ ਵੀ ਮੇਰੇ ਵੱਲੋਂ ਆਲਵੇਸ ਵੈਲਕਮ ਹੈ ਮੈਂ ਕੋਈ ਕਿਸੇ ਨਾਲ ਮੇਰੀ ਬੱਟ ਦਾ ਰੋਲਾ ਨਹੀਂ ਕੋਈ ਮੇਰਾ ਕਿਸੇ ਨਾਲ ਕੋਈ ਨਿੱਜੀ ਝਗੜਾ ਨਹੀਂ ਜਿਹੜਾ ਮੇਰੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਤੇ ਮੈਂ ਉਹਨੂੰ ਮੌਕਾ ਦੇ ਸਕਦਾ ਤਾਂ ਮੈਂ ਜ਼ਰੂਰ ਮੌਕਾ ਦੇਵਾਂਗਾ ਕਿ ਤੂੰ ਆਪਣਾ ਯੋਗਦਾਨ ਆਪਣਾ ਬਰਸ਼ ਲੈ ਕੇ ਤੂੰ ਪੰਜਾਬ ਦੇ ਕਿਹੜੇ ਕੋਨੇ ਚ ਕਿਹੜੇ ਖੁੰਝੇ ਚ ਰੰਗ ਭਰ ਸਕਦਾ ਤੂੰ ਰੰਗ ਭਰ ਆਪਣਾ ਰੰਗ ਲੈ ਪੰਜਾਬ ਚ ਰੰਗਾਂ ਹਮੇਸ਼ਾ ਅਲੱਗ-ਅਲੱਗ ਹੋਣਗੇ ਮੈਂ 2 ਮਿੰਟ ਲਈ ਪਹਿਲਾਂ ਤਾਂ ਮੈਂ ਕਿਹੜੀ ਰਸਮੀ ਕਾਰਵਾਈ ਹੈ मैं बता रहा हूँ पार्टी का जोड़ा बहुत धन्यवाद सत जी सब तो पहला ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ तहे دلੋਂ ਧੰਨਵਾਦ ਕਰਦਾ ਕਿ ਆਪਦੇ ਛੋਟੇ ਭਰਾ ਨੂੰ ਉਹਨਾਂ ਨੇ ਇੰਨੇ ਕਾਬਿਲ ਸਮਝਿਆ ਕਿ ਉਹ ਉਹਨਾਂ ਦੀ ਟੀਮ ਦਾ ਹਿੱਸਾ ਬਣ ਕੇ ਆਪਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੇ ਤੇ ਹਰ ਉਹ ਮੁਮਕਿਨ ਕੋਸ਼ਿਸ਼ ਕਰ ਸਕੇ ਜਿਹੜੀ ਅੱਜ ਨੌਜਵਾਨ ਸੋਚਦੇ ਨੇ ਉਮੀਦ ਕਰਦੇ ਨੇ ਮੇਰੇ ਨਾਲ ਮੇਰੇ ਪਰਿਵਾਰ ਮੇਰੇ ਪਿਤਾ ਜੀ ਮੇਰੀਆਂ ਭੈਣਾਂ ਮੇਰੀ ਵਾਈਫ ਸਾਰੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਸਰਪੰਚ ਸਹਿਬਾਨ ਤੁਸੀਂ ਇੱਥੇ ਮੇਰੇ ਨਾਲ ਅੱਜ ਜੁਆਇਨ ਕਰ ਰਹੇ ਨੇ ਸੋ ਤੁਸੀਂ ਜਿਹੜਾ ਮੀਡੀਆ ਇਹਨੇ ਪਿਛਲੇ ਦਿਨਾਂ ਚ ਵੀ ਮੇਰਾ ਇੰਨਾ ਸਾਥ ਦਿੱਤਾ ਤੇ ਮੈਂ ਥੋੜਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਇੱਕ ਇਹਦੇ ਨਾਲ ਸਾਡਾ ਹੌਸਲਾ ਬਲੰਦ ਹੁੰਦਾ ਤੇ ਮੈਂ ਬਾਈ ਜੀ ਦੇ ਅਗੇਂਸਟ ਇਲੈਕਸ਼ਨ ਲੜਿਆ ਹੋਇਆ ਤੇ ਸਾਡੀ ਪਾਰਟੀ ਚ ਜਿਹੜਾ ਪਹਿਲਾਂ ਪੁਰਾਣਾ ਪ੍ਰੀਵੀਅਸ ਜਿਹੜਾ ਮੇਰਾ ਪਰਿਵਾਰ ਸੀ ਉੱਥੇ ਕੋਈ ਐ ਨਹੀਂ ਜਾਂਦਾ ਕਿਸੇ ਨੂੰ ਵੀ ਉੱਥੇ ਕੰਮ ਕਰ ਰਿਹਾ ਇੱਥੇ ਮੁੱਖ ਮੰਤਰੀ ਸਾਹਿਬ ਦਾ ਬੜਪਨ ਦੇਖੋ ਵੀ ਜਿਹੜਾ ਇਹਨਾਂ ਦੇ ਖਿਲਾਫ ਲੜਿਆ ਉਹਨੂੰ ਬਰਾਬਰ ਬਿਠਾ ਕੇ ਛੋਟੇ ਭਰਾ ਦਾ ਦਰਜਾ ਦੇ ਰਿਹਾ ਜੋਇਨ ਕਰਾ ਰਹੇ ਨੇ ਉਹ ਤੇ ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲੇ ਵਾਅਦਾ ਕਰਦਾ ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਦ ਦੇ ਹੀ ਨਾਲ ਹੁਣ ਸਾਰੀ ਉਮਰ ਤੁਹਾਡੀ ਝੋਲੀ ਚ ਬਹੁਤ ਸਿਨਤਾ ਥੈਂਕ ਯੂ ਸਾਰੀ ਉਮਰ ਕਿਉਂਕਿ ਜਦੋਂ ਯੂਨੀਵਰਸਿਟੀ ਮੌਕਾ ਮਿਲਿਆ ਤਾਂ ਸਾਡੀ ਪਾਰਟੀ ਲਗਾਤਾਰ 5 ਸਾਲ ਹਾਰ ਰਹੀ ਸੀ ਤੇ ਜਿੰਨਾ ਟਾਈਮ ਉਹਨੂੰ ਜਿਤਾਇਆ ਨਹੀਂ ਮੈਂ ਯੂਨੀਵਰਸਿਟੀ ਤੋਂ ਨਹੀਂ ਆਇਆ ਜਦੋਂ ਮੈਂ ਯੂਨੀਵਰਸਿਟੀ ਛੱਡ ਕੇ ਗਿਆ ਉਦੋਂ ਤੋਂ ਮੈਂ ਮਿਹਨਤ ਕੀਤੀ ਮਿਹਨਤ ਕਰਕੇ ਕਿਉਂਕਿ ਬਾਈ ਜੀ ਉਦੋਂ ਮੈਂਬਰ ਪਾਰਲੀਮੈਂਟ ਸੀ ਤੇ ਹਮੇਸ਼ਾ ਇਹਨਾਂ ਦਾ ਮੈਨੂੰ ਯਾਦ ਆਦਾ ਕਹੇਰੂ ਦਾ ਟੂਰਨਾਮੈਂਟ ਅਸੀਂ ਕਬੱਡੀ ਕੱਪ ਟੂਰਨਾਮੈਂਟ ਸੀ ਸਾਰਿਆਂ ਦੇ ਵਿਚਾਲੇ ਖੜ ਕੇ ਕਿਹਾ ਵੀ ਗੋਲਡੀ ਤੂੰ ਬਹੁਤ ਸੋਹਣਾ ਕੰਮ ਕਰਦਾ ਤੈਨੂੰ ਕਿਸੇ ਵੀ ਚੀਜ਼ ਦੀ ਲੋੜਾ ਮੈਂ ਐਜ਼ ਮੈਂਬਰ ਪਾਰਲੀਮੈਂਟ ਤੂੰ ਮੈਨੂੰ ਦੱਸ ਤੇ ਇਹ ਜਿਹੜੀ ਅਪਨਾਤਾ ਇਹਨਾਂ ਨੇ ਅਸਲੀ ਰਸਤੇ ਇਹਨਾਂ ਨੇ ਖੋਲੇ ਨੇ ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ ਦੇਖੋ ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ ਤੁਹਾਨੂੰ ਆਉਣਾ ਪੈਣਾ ਤੇ ਇੱਧਰ ਦਰਵਾਜ਼ੇ ਖੁੱਲੇ ਨੇ ਆਓ ਆਪਾਂ ਇਕੱਠੇ ਹੋਈਏ ਤੇ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਆ ਉਸ ਰੰਗਲੇ ਪੰਜਾਬ ਦੇ ਵਿੱਚ ਰੰਗ ਭਰੀਏ ਮੈਂ ਅੱਜ ਕੋਈ ਜ਼ਿਆਦਾ ਨੈਗੇਟਿਵ ਗੱਲ ਨਹੀਂ ਕਰਨੀ ਮੈਂ ਬਹੁਤ ਘੱਟ ਨੈਗੇਟਿਵ ਗੱਲ ਕਰਦਾ ਸਾਡੀ ਸਿਰਫ ਸੋਚ ਰਹੂਗੀ ਆਪਦੇ ਪੰਜਾਬ ਦੇ ਲਈ ਆਪਦੇ ਹਲਕੇ ਦੇ ਲਈ ਜਿਹੜੀ ਮਿਹਨਤ ਕਰਨੀ ਸੇਵਾ ਕਰਨੀ ਮੈਂ ਸੇਵਾ ਵੀ ਮੇਰੇ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ ਮੈਂ ਉਹਨਾਂ ਦੇ ਕੰਮ ਕਦੋਂ ਆ ਸਕਦਾ ਜਦੋਂ ਮੇਰੇ ਤੇ ਅਸ਼ੀਰਵਾਦ ਹੋਊਗਾ ਨਹੀਂ ਤਾਂ ਮੇਰੇ ਵਰਗੇ ਕਿੰਨੇ ਹੀ ਨੌਜਵਾਨ ਕਈ ਕਈ ਸਾਲ ਤੱਕੇ ਖਾਈ ਜਾਂਦੇ ਨੇ ਤੇ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਉਹਨਾਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਫਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਦੂਜਾ ਆ ਜਾਂਦਾ ਮੈਨੂੰ ਇਹ ਦੱਸੋ ਵੀ ਕਿਹੜਾ ਇੱਥੇ ਸੰਗਰੂਰ ਦੇ ਵਿੱਚ ਆ ਮੀਤ ਵੀਰੇ ਨੇ ਜੋ ਸਾਡੇ ਇਸ ਵਾਰ ਲੋਕ ਸਭਾ ਤੋਂ ਨੁਮਾਇੰਦਗੀ ਕਰ ਰਹੇ ਨੇ ਕੱਲ ਇਹਨਾਂ ਨੇ ਪਰਸੋਂ ਇੱਕ ਗੱਲ ਪੁੱਛੀ ਵੀ ਖੈਰਾ ਸਾਹਿਬ ਮਾੜਾ ਦੱਸਿਓ 10 ਪਿੰਡਾਂ ਦੇ ਨਾਮ ਤੁਸੀਂ ਨੇ ਦੇਖਿਆ ਹੋਣਾ ਸਾਰਿਆਂ ਨੇ ਤਿਕਣਾ ਇਹ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਤਿਆ ਹੁਣ ਇਹ ਉਥੇ ਹੀ ਜੰਮਿਆ ਉਹੀ ਉਥੇ ਹੀ ਪੜਿਆ ਸਾਡੀ ਆਪਸ ਚ ਸਾਂਝ ਆ ਪ੍ਰਾਣੀ ਠੀਕ ਆ ਸਾਡੇ ਥੋੜੇ ਵਖਰੇਵੇਂ ਇੱਕ ਬਾਰਾਂ ਕਹਿ ਲਈਏ ਵੀ ਲੱਗੋ ਲੱਗ ਪਾਰਟੀ ਤੁਸੀਂ ਕੰਮ ਕਰਦੇ ਹੋ ਪਰ ਮੈਨੂੰ ਲੱਗਦਾ ਕਿ ਇਹ ਪਲੇਟਫਾਰਮ ਸਾਰੇ ਨੌਜਵਾਨਾਂ ਲਈ ਬਹੁਤ ਵਧੀਆ ਤੁਸੀਂ ਕੋਈ ਵੀ ਮੇਰੇ ਮੈਨੂੰ ਜਾਣਦੇ ਹੋ ਤੁਸੀਂ ਆਪਾਂ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਤੱਕੜੇ ਹੋ ਕੇ ਜਿਹੜਾ ਬੰਦਾ ਯਾਰ ਆਪਦੇ ਉਲਟ ਲੜੇ ਹੋਏ ਬੰਦੇ ਨੂੰ ਇੰਨਾ ਮਾਨ ਸਤਕਾਰ ਦੇ ਸਕਦਾ ਤਾਂ ਨਵੇਂ ਬੰਦਿਆਂ ਨੂੰ ਜ਼ਰੂਰ ਇਹ ਬੰਦਾ ਮੌਕਾ ਦੇਊਗਾ ਤੁਹਾਵਾਂ ਪਤਾ ਤਗੜੇ ਹੋ ਗਏ ਜਿਹੜਾ ਸਾਥ ਦਈਏ ਤੇ ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ-ਬਿਡੀਓ ਪਾ ਰਹੇ ਨੇ ਨਾ ਤੁਹਾਨੂੰ ਪਿੱੜ ਚ ਮਿਲਾਂਗੇ ਕੱਲ ਨੂੰ ਪਹੁੰਚ ਰਿਹਾ ਮੈਂ ਕਰਾਂਗੇ ਗੱਲ ਸਾਰੀ ਨਿਵੇੜਾਂਗੇ ਕੱਲੀ-ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ ਠੀਕ ਆ ਲੋਕਾਂ ਦੇ ਘਰ ਬਰਬਾਦ ਕਰਦੇ ਨੇ ਇਹਨਾਂ ਨੇ ਤੇ ਸਾਰੇ 5-7 ਜਾਣੇ ਇਕੱਠੇ ਹੋਗੇ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਜਿੰਨੇ ਵੀ ਨੌਜਵਾਨ ਏ ਜੀ ਦਾ ਸ਼ਕਾਰ ਨੇ ਮੌਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮਦਦ ਕਰੀ ਆਪਾਂ ਤਕੜੇ ਹੋਈਏ ਕਿਉਂਕਿ ਇਹ ਟੀਮ ਵਰਕ ਆ ਟੀਮ ਜਦੋਂ ਇੱਕ ਟੀਮ ਬਣਦੀ ਹੈ ਨਾ ਉਹ ਉਹ ਫਿਰ ਜਿਹੜਾ ਮਾਹੌਲ ਬਦਲਦੀ ਆ ਸੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਤੈਨਾਂ ਦੇ ਲੋ ਧੰਨਵਾਦ ਕਰਦਾ ਵੱਡੇ ਭਰਾ ਹੀ ਕਹੂੰਗਾ ਮੈਂ ਮੁੱਖ ਮੰਤਰੀ ਸਾਹਿਬ ਤਾਂ ਤੁਸੀਂ ਵੀ ਨਹੀਂ ਕਹਾਗੇ ਕੋਸ਼ ਤੇ ਤੁਹਾਨੂੰ ਜਿਹੜਾ ਆਪਣਾ ਪਿਆਰੀ ਹੈ ਤੇ ਮੈਂ ਮੀਤ ਬਾਈ ਦਾ ਬਹੁਤ ਧੰਨਵਾਦ ਕਰਦਾ ਸਾਡੇ ਪ੍ਰਾਣੇ ਦੋਵਾਂ ਦੇ ਯਾਰੀ ਦੋਸਤੀ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਫੈਸਲੇ ਦੇ ਨਾਲ ਮੇਰੇ ਨਾਲ ਖੜੇ ਹੋ ਕਿਉਂਕਿ ਸਭ ਤੋਂ ਵੱਡੀ ਸੈਲਫ ਰਿਸਪੈਕਟ ਆ ਤੇ ਮੈਨੂੰ ਲੱਗਦਾ ਕਿ ਲੀਡਰ ਤੋਂ ਪਹਿਲਾਂ ਮੈਂ ਇੱਕ ਪੁੱਤਾਂ ਮੈਂ ਇੱਕ ਘਰ ਵਾਲਾਂ ਮੈਂ ਇੱਕ ਭਰਾ ਮੈਂ ਇੱਕ ਬਾਪਾਂ ਤੇ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਤੋਂ ਸਾਰਿਆਂ ਤੋਂ ਅਸ਼ੀਰਵਾਦ ਲੈ ਕੇ ਤੁਰਿਆ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਦੱਬ ਕੇ ਮਿਹਨਤ ਕਰਾਂਗੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਨੂੰ ਸਾਰਿਆਂ ਨੂੰ ਧੰਨਵਾਦ ਐਂ ਦੇਖੋ ਪਿਛਲੀ ਦੁੱਖ ਦੁੱਖ ਵੀ ਨਹੀਂ ਪਹਿਲਾਂ ਇੱਕ ਬੰਦੇ ਨੇ ਉਹ ਮੈਨੂੰ ਕਿਤੇ ਮਿਲਿਆ ਹੋਣਾ ਰਸਤੇ 'ਚ ਕਿਤੇ ਰੋਕ ਲਈ ਹੋਣੀ ਗੱਡੀ ਉਹ ਕਹਿੰਦਾ ਜੀ ਸਭ ਤੋਂ ਵੱਡੀ ਗੱਲ ਤਾਂ ਕਹਿੰਦਾ ਇਹੀ ਸਾਨੂੰ ਚੰਗੀ ਲੱਗੀ ਕਿ ਅਸੀਂ ਪਹਿਲੀ ਵਾਰ ਹੈ ਕਿਸੇ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਸਕਦੇ ਆ ਸੋ ਅਜਵੇਂ ਗੋਲਡੀ ਕਹਿ ਰਹੇ ਭਾਈ ਜੀ ਨੇ ਮੈਨੂੰ ਕਿਹਾ ਉੱਥੇ ਘੇਰੋ ਦੇ ਟੂਰਨਾਮੈਂਟ ਚ ਭਾਈ ਜੀ ਸੋ ਭਾਈ ਜੀ ਸਾਡਾ ਕੈਸਾ ਮਾਲਵੇ ਦਾ ਮਤਲਬ ਲਫ਼ਜ਼ ਹੈ ਜੀ ਜ ਸਾਰਾ ਕੁਝ ਹੀ ਆ ਜਾਂਦਾ ਜਿਹਦੇ ਚ ਆਪਣਾ ਤੈਜ ਜੀ ਚ ਪਿਆਰ ਹੈ ਸੋ ਮੈਂ ਪਹਿਲਾਂ ਵੀ ਦੱਸਿਆ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਬੋਸ ਕਲਚਰ ਨਹੀਂ ਹੈਗਾ ਕਲੈਕਟਿਵ ਡਿਸੀਜਨ ਲੈਣੇ ਆਸੀਂ ਇੱਕ ਦੂਜੇ ਨੂੰ ਪੁੱਛ ਕੇ ਡਿਸੀਜਨ ਲੈਣੇ ਆ ਔਰ ਯੂਥ ਦੀ ਇਸ ਵਕਤ ਬਹੁਤ ਵੱਡੀ ਜਿਹੜੀ ਲੋਡ ਹੈ ਕਿ ਪੋਲਿਟਿਕਸ ਚ ਆਵੇ ਕਿਉਂਕਿ ਜੇ ਰਾਜਨੀਤੀ ਤੁਹਾਡੇ ਚੁੱਲਿਆਂ ਨੂੰ ਪ੍ਰਭਾਵਿਤ ਕਰਦੀ ਹੈ ਤੁਹਾਡੇ ਚੁੱਲੇ ਤੇ ਅੱਜ ਕੀ ਪੱਕਣੇ ਰਾਜਨੀਤੀ ਡਿਸਾਈਡ ਕਰਦੀ ਹੈ ਫਿਰ ਅਪਰ ਰਾਜਨੀਤੀ ਤੋਂ ਮੁਕਰਦੇ ਕਿਉਂ ਆਂ ਭੱਜਦੇ ਕਿਉਂ ਆਂ ਵਿਚਵੜੀਏ ਉਹ ਅੰਗਰੇਜ਼ੀ ਦੇ ਕ੍ਰਾਈਟਰੀਆ ਲਿਖਿਆ ਹੋਇਆ ਕਿ ਜਿਹੜੀ ਰਾਜਨੀਤੀ ਹੈ ਡਰਟੀ ਗੇਮ ਕਿਉਂ ਹੈ ਕਿ ਇਸ ਕਰਕੇ ਨਹੀਂ ਹੈ ਕਿ ਮਾਰੇ ਬੰਦੇ ਨੇ ਇਥੇ ਇਸ ਕਰਕੇ ਹੈ ਕਿ ਚੰਗੇ ਬੰਦੇ ਘੱਟ ਨੇ ਬਿਲਕੁਲ ਚੰਗੇ ਬੰਦਿਆਂ ਨੂੰ ਜਾਨ ਦੀ ਲੋੜ ਆ ਗਈ ਜੋ ਚੰਗੇ ਆ ਜਾਣਗੇ ਆਟੋਮੈਟਿਕਲੀ ਜੇ ਤੁਸੀਂ ਗੰਧਲਾ ਪਾਣੀ ਹੈ ਉਹ ਚ ਸਾਫ ਪਾਣੀ ਪਾਉਂਗੇ ਉਹ ਭਾਵੇਂ ਇੱਕਦਮ ਤਾਂ ਸਾਫ ਨਹੀਂ ਹੁੰਦਾ ਪਰ ਗੰਧਲਾਪਣ ਤਾਂ ਘਟੂਗਾ ਨਾ ਸੋ ਇਸ ਕਰਕੇ ਰਾਜਨੀਤੀ ਚ ਇਹੋ ਜੇ ਮੁੰਡੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਸੋਚਿਆ ਵੀ ਅਸੀਂ ਕੁਝ ਕਰਨਾ ਹੈ ਪੜ੍ਹਾਈ ਵੇਲੇ ਵੀ ਉਹਨਾਂ ਨੇ ਆਪਣੇ ਆਪਣੇ ਸੰਸਥਾਵਾਂ ਵਿੱਚ ਕੰਮ ਕੀਤਾ ਤੇ ਆਪਣੇ ਹੱਕ ਮੰਗਣੇ ਆਉਂਦੇ ਨੇ ਜੇ ਹੱਕ ਨਾ ਮਿਲਣ ਵਿਰੋਧ ਵੀ ਕਰਨਾ ਆਉਂਦਾ ਹੈ ਧੰਨਵਾਦ ਵੀ ਕਰਨਾ ਆਉਂਦਾ ਹੈ ਸੋ ਮੈਨੂੰ ਤਾਂ ਸੰਗਰੂਰ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਅੱਜ ਕਿ ਮੇਰੇ ਆਲੇ ਦੁਆਲੇ ਮੇਰੀਆਂ ਦੋ ਬਾਵਾਵਾਂ ਬਣ ਕੇ ਮੀਤ ਹੋਰ ਸਾਡੇ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਗੋਲਦੀ ਜੀ ਆਏ ਨੇ ਤੇ ਤੁਹਾਡੇ ਵੱਲੋਂ ਕੋਈ ਸਵਾਲ ਹੋਵੇ ਤਾਂ ਪੁੱਛ ਸਕਦੇ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦਾ ਇਹ ਬਿਆਨ ਹੈ ਉਹਨੋਂ ਤਾਂ ਖਰੀਦ ਇਸ ਕੰਮ ਬਾਰੇ ਬੋਲਣ ਨਹੀਂ ਚਾਹੀਦਾ ਉਹਨਾਂ ਤੇ ਫਿਰ 6-7 ਵਾਰੀ ਕਿਹਨੇ ਪਰਸ਼ਪਾਇਆ ਸੀ ਹੁਣ ਤਾਂ ਉਹ ਦੁਹਰ ਵੀ ਕਰਨ ਲੱਗੇ ਵੀ ਕਾਂਗਰਸ میں ਦੂਜੀ ਵਾਰ ਆਏ ਸਾਡੀ ਪਾਰਟੀ ਚੋਂ ਤੋੜ ਕੇ ਲੈ ਗਏ ਬੰਦੇ ਪਾਰਟੀ ਚ ਫੁੱਟ ਪਾ ਕੇ ਪਾਰਟੀ ਦਾ ਨਾਂ ਰੱਖਿਆ ਸੀ ਪੰਜਾਬੀ ਏਕਤਾ ਪਾਰਟੀ ਏਕਤਾ ਤੋੜ ਕੇ ਗਏ ਸੀਗੇ ਠੀਕ ਹੈ ਨਾ ਸੋ ਉਹਨਾਂ ਨੂੰ ਕੋਈ ਐਸ ਤਰ੍ਹਾਂ ਦਾ ਕਰਨ ਕੋਈ ਕਿਸੇ ਕਿਸਮ ਦਾ ਸਾਡੀ ਇੱਕ ਪਾਰਟੀ ਜਿਹੜੀ ਹੈ ਜਾਂ ਮੇਰੀ ਸਰਕਾਰ ਜਿਹੜੀ ਹੈ ਇਹ ਕੋਈ ਬੀਜੇਪੀ ਇਹਦਾ ਕਰ ਸਕਦੀ ਹੈ ਕਿ ਈਡੀ ਭੇਜ ਦਿਓ ਪਹਿਲਾਂ ਫਿਰ ਜਾਂ ਤਾਂ ਇਲੈਕਟ੍ਰਿਕ ਬਾਂਡ ਦੇ ਦੇ ਜਾਂ ਪਾਰਟੀ ਸ਼ਾਮਲ ਹੋ ਜਾ ਇਹ ਬੀਜੇਪੀ ਦਾ ਕਲਚਰ ਹੋ ਸਕਦਾ ਹੈ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸ਼ਾਇਦ ਖਰਾ ਸਾਹ ਵਗਲੀ ਉਹ ਬੋਲੀ ਤਾਂ ਉਹਨਾਂ ਦੀ ਬੋਲ ਰਹੇ ਹੈ ਇਹ ਤਾਂ ਮਲਾਕਲੀ ਪਾਰਟੀ ਉਹਨਾਂ ਦੀ ਫੁੱਲ ਵੀ ਹੋ ਸਕਦਾ ਹੈ ਕਮਲ ਦਾ ਸੋ ਇਹ ਸਭ ਅਫਵਾਹ ਨੇ ਕੋਈ ਕਿਸੇ ਕਿਸਮ ਦਾ ਨਾਤਾ ਗੋਲਡੀ ਤੇ ਕੋਈ ਇਲਜ਼ਾਮ ਹੈ ਨਾ ਹੀ ਕੋਈ ਜਿੱਦ-ਜਿਦ ਜਾਂ ਹੁੰਦਾ ਅਸੀਂ ਹੁਣ ਤੱਕ ਤਾਂ ਅਸੀਂ ਆਪਣੇ ਆਲੇ ਦੇ ਵਿੱਚ ਚੈੱਕ ਕਰ ਲੇ ਸਾਡੇ ਤਿੰਨ ਤਿੰਨ ਬੰਦਿਆਂ ਤੇ ਇਲਜ਼ਾਮ ਲੱਗੇ ਤੇ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ ਸੋ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਨਾ ਇਨਫੋਰਮੇਸ਼ਨ ਹੈ ਤੇ ਨਾ ਹੀ ਲਾਲਚ ਜਾਂ ਕੋਈ ਡਰਾਵਾ ਬਾਜਬਾ ਸਾਹਿਬ ਹਾਂ ਵੀ ਕਾਂਸੀ ਡਾਕਟਰ ਜੀ ਨੇ ਵੀ ਕੰਮ ਕੀਤਾ ਜੀ ਮਲੇ ਜੀ ਜੀ ਜੱਪਤਾ ਵਿੱਚ ਫੋਟੋ ਫੋਟੋ ਚਾਰ ਜੀ ਜੀ ਸੋ ਕੀ ਆਖੀ ਕਰਨਾ ਇਹਨਾਂ ਸਾਡੇ ਅਸੀਂ ਪਾਰਟੀ ਕੋ ਤੁਹਾਨੂੰ ਬਣਾਇਆ ਜਾਂ ਗੱਲਾਂ ਚੱਲਦੀਆਂ ਸ਼ੇਅਰ ਕਰੋਗੇ ਪਾਰਟੀ ਵਾਲੇ ਅੰਦਰ ਦੀ ਗੱਲ ਦੱਸੋਗੇ ਅੱਗੇ ਇਸੀ ਲੋਕਾਂ ਨਾਲ ਸ਼ੇਅਰ ਕਰਨੀ ਕਰਨੀ ਹੈ ਇੱਕ ਵਾਰ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਅਸੀਂ ਨਾ ਬੜੇ ਇਮੋਸ਼ਨਲ ਜੇ ਬੰਦੇ ਆ ਜ਼ਿਲ੍ਹਾ ਸੰਗਰੂਰ ਵਾਲੇ ਉਧਰੋਂ ਮੈਂ ਛੱਡਿਆ ਨਹੀਂ ਮੈਨੂੰ ਇੱਕ ਤਰ੍ਹਾਂ ਦਾ ਕੱਢਿਆ ਗਿਆ 2000 ਮੈਂ ਉਦਨੇ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ ਜਿਹੜੇ ਢਾਈ ਸਾਲ ਮੂਲ ਕੋਈ ਫਰੀਗੇ ਨੇ ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ ਤੇ ਜਿਹੜੇ ਫਿਰ ਮਿਹਨਤ ਕਰਦੇ ਨੇ ਉਹ ਤਾਂ ਫਿਰ ਮਿਹਨਤੀ ਕਰੀ ਜਾਣਗੇ ساری ਉਮਰ ਮੈਂ ਮੁੱਖ ਮੰਤਰੀ ਸਾਹਿਬ ਦੀ ਬਾਹ ਇਸ ਕਰਕੇ ਇਹਨਾਂ ਨੇ ਮੇਰੀ ਬਾਹ ਫੜੀਆ ਯੋਗੀ ਇਹਨਾਂ ਨੂੰ ਪਤਾ ਵੀ ਯਾਰ ਆਪਾਂ ਨੇ ਕੰਮ ਕਰਨਾ ਤੇ ਸਾਡਾ ਮੋਟੀਵੇਸ਼ਨ ਜੇ ਅਸੀਂ ਕੋਈ ਸਰਕਾਰ ਦਾ 파ਟ ਹੋਵਾਂਗੇ ਤਾਂ ਹੀ ਕੋਈ ਕੰਮ ਕਰ ਸਕਦੇ ਆ ਨਹੀਂ ਇਹਨਾਂ ਨੇ ਤਾਂ ਸਾਨੂੰ ਸਾਰੀ ਉਮਰ ਇਸੇ ਤਰੀਕੇ ਨਾਲ ਤਿਆਰੀਆਂ ਕਰਵਾਈਆਂ ਨੇ ਤੁਸੀਂ ਇਹਨਾਂ ਦੀ ਗੱਲ ਸੁਣਿਓ ਇੱਕ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਖੁੱਦਾ ਬਿਆਣਾ ਵੀ ਮੈਂ ਤਾਂ 5 6 ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਬੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ ਸਾਰੇ ਸਹਿਮਤਾਂ ਜੀ ਇਹ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਗੱਲ ਤੇ ਸਾਨੂੰ 8 ਦਿਨ ਪਹਿਲਾਂ 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆਜਾ ਤੜਕੇ ਤੈਨੂੰ ਟਿਕਟ ਦਿੰਨੇ ਆ ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ ਫਿਰ ਸਾਡੇ ਤੋਂ ਜਿਹੜਾ 50-50000 ਰੁਪਿਆ ਡਿਸਪਲਿਨ ਅਸੀਂ ਜਿਹੜਾ ਰੱਖਿਆ ਆਪਦੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਆ ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ 3 ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਰੱਖਿਆ ਹੋਇਆ ਨਾ ਇਹਨਾਂ ਨੇ ਜੇ ਉਹਨਾਂ ਨੂੰ ਪਤਾ ਸੀ ਸਾਡੀ ਐਲਓਪੀ ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ ਫਿਰ ਸਭ ਤੋਂ ਟਿਕ ਟੱਕ ਅਪਲਾਈ ਹੀ ਨਾ ਕਰਾਉਂਦੇ ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦੋ 2022 ਦੇ ਵਿੱਚ ਵੀ ਜਿਮਣੀ ਚੋਂ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ ਜਦੋਂ ਸਾਰੇ ਭੱਜ ਗਏ ਸੀਗੇ ਜੀ ਫਿਰ ਦੋ ਸਾਲ ਮੈਨੂੰ ਕੰਮ ਕਰਵਾਈਗੇ ਸੋ ਮੇਰੇ ਕਹਿਣ ਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ ਇੱਧਰ ਕਿਹੜਾ ਅਸੀਂ ਆ ਮੈਂ ਅਸੀਂ ਸਾਰੇ ਇੱਥੇ ਬੈਠੇ ਆ ਗੱਲ ਟਿਕਟ ਦੀ ਨਹੀਂ ਹੁੰਦੀ ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ ਵੀ ਯਾਰ ਤੁਹਾਨੂੰ ਕੋਈ ਇਹ ਇਹ ਕਿਸ ਤਰੀਕੇ ਨਾਲ ਟ੍ਰੀਟ ਕਰੇ ਮੈਂ ਇਹ ਕਹੂੰਗਾ ਕਿ ਇਸ ਮਾਮਲੇ 'ਚ ਤਾਂ ਜੀ ਕਿ 골ਡੀ ਨੇ ਪਾਰਟੀ ਨਹੀਂ ਛੱਡੀ ਪਾਰਟੀ ਨੇ 골ਡੀ ਛੱਡਿਆ ਸੰਜੀ ਕਿਉਂਕਿ ਐਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੀ ਉਹਨਾਂ ਦੀ ਪ੍ਰਵਾਹ ਨਹੀਂ ਕਰੂਗੀ ਫਿਰ ਤੁਸੀਂ ਅੱਗੇ ਕਿਵੇਂ ਵਧੋਗੇ ਜੀ ਇਹੋ ਜਿਹਾ ਤਾਂ ਚਾਹੀਦੇ ਹਰ ਪਾਰਟੀ ਨੂੰ ਚਾਹੀਦੇ ਆ ਜਿਹੜੇ ਵਧੀਆ ਸਪੀਕਰ ਹੋਣ ਵਧੀਆ ਬੁਲਾਰੇ ਹੋਣ ਮਿਹਨਤੀ ਹੋਣ ਲੋਕਾਂ ਕੋਲੇ ਕੰਮ ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ ਤੇ ਇਹੋ ਜਿਹਾ ਤਾਂ ਕਿੱਥੋਂ ਮਿਲਦੇ ਨੇ ਇਹੋ ਜਿਹਾ ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਾਂਗਰਸ ਦਾ ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਾ ਬੇਤਾ ਕਰੂਰ ਵਾਲੇ ਨੂੰ ਸੰਗਰੂਰ ਭੇਜਤਾ ਹੈ ਜੀ ਤੇ ਬਠਿੰਡੇ ਵਾਲੇ ਨੂੰ ਲੁਧਿਆਣੇ ਭੇਜਤਾ ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਰਾਇ ਤੇ ਘਰ ਲੈਣਾ ਇੱਥੇ ਲੁਧਿਆਣੇ ਤਾਂ ਕਿ ਰਾਜਾ ਬਿਰਿੰਗ ਜਿੱਤਣਾ ਜਾਵੇ ਮੈਂ ਦੇਖੂਗਾ ਆਪ ਦਾ ਸਾਰਾ ਅਭੀ ਦੇਖ ਰੇਖ ਦੇ ਵਿੱਚ ਸਾਰਾ ਕਰੋਗਾ ਕੰਮ ਇਹਨਾਂ ਦਾ ਆਪਸ ਚ ਨਹੀਂ ਪਤਾ ਲੱਗਦਾ ਕੌਣ ਕਿਹਨੂੰ ਹਰਾਇ ਜਾਂਦਾ ਕੌਣ ਕਿਹਨੂੰ ਜਿਤਾਈ ਜਾਂਦਾ ਸੋ ਛੱਡੋ ਪਰ ਇਹ ਨਾ ਨਾ ਟਾਈਮ ਸਵਾਲ ਪੁੱਛਣ ਤੇ ਲਾਤਾ ਨਾਲੇ ਜਿਹੜੀ ਡਾਰਾ ਵਾਲੀ ਗੱਲ ਆ ਨਾ ਜੇ ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਮੈਨੂੰ ਜਾਣਦਾ ਮੇਰੇ ਚਿਹਰੇ ਤੋਂ ਤੁਹਾਨੂੰ ਕੋਈ ਲੱਗਦਾ ਬਿਕੁੜਾਰੇ ਕੋਈ ਪੈ ਸੋ ਇਹੀ ਜੀ ਕੋਈ ਗੱਲ ਨਹੀਂ ਸਰ ਸਾਹਿਬ ਕਹਿੰਦੇ ਕਹਿੰਦੇ 70000 ਫੋਟ ਪਈ ਸੀ ਹਮਮ ਹਮ ਕਿਹੜੇ ਆਪ ਦੀ ਕਮਜ਼ੋਰੀ ਨੂੰ ਆਪ ਨੂੰ ਦੇਖਣਾ ਚਾਹੀਦਾ ਬਿਲਕੁਲ ਇਹੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ ਸੀਗਾ ਇਹੀ ਬੰਦੇ ਦੀ ਵੀਡੀਓ ਦੇਖਿਓ ਥੋੜੇ ਦਿਨ ਪਹਿਲਾਂ ਕਹਿੰਦਾ ਸੀ ਵੀ ਗੋਲਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦਵਾਂਗੇ ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ ਇਹ ਇਹ ਜਿਹੜੇ ਚੀਜ਼ਾਂ ਨੇ ਨਾ ਇਹ ਉਹਨਾਂ ਨੂੰ ਫਿਰ ਮੈਂ ਇਹਾ ਜਾ ਹੋ ਕੇ ਟਕਰੂੰਗਾ ਇਹ ਤਾਂ ਹੁਣ ਸਮਝ ਦਸੂਗਾ ਕੱਲ ਤੋਂ ਬਾਅਦ ਹੀ ਸਮਝ ਆਊਗਾ ਖੈਰਾ ਸਾਹਿਬ ਦੇ ਕਹਿਣ ਨਾਲ ਕਿੰਨੀਆਂ ਵੋਟਾਂ ਪੈ ਗਈਆਂ ਇਹ ਇਹ ਕੋਈ ਕਟੇਰੀਆ ਨਹੀਂ ਖੈਰਾ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਸ਼ਾਹਕੋਟ ਤੋਂ 1900 ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਜਦੋਂ ਬਾਈਲੈਕਸ਼ਨ ਹੋਈ ਸੀ ਜਦੋਂ ਸ਼ਾਹਕੋਟ ਕਦੇ 1900 ਵੋਟਾਂ ਵਾਲੀ ਪਾਰਟੀ 'ਚ ਮੈਂ ਥੋੜੀ ਦੁਬਾਰੇ ਜਾਊਂਗਾ ਕੋਈ ਸਵਾਲ ਪੁੱਛ ਲਿਆਣਾ ਤੂੰ ਉਹਨਾਂ ਨੂੰ ਹੁਣ ਪੁੱਛ ਲਿਓ ਕਿ ਹੁਣ ਜਿਹੜਾ ਜਦੋਂ ਇਹ ਪਿਛਲੀ ਵਾਰ ਬਠਿੰਡੇ ਤੋਂ ਆਏ ਸੀਗੇ 19000 ਵੋਟ ਵੀ ਨਹੀਂ ਪਈ ਸੀ ਹੈ ਜੀ ਜੋ ਬਠਿੰਡੇ ਤੋਂ ਆਏ ਸੀ ਬਠਿੰਡੇ ਵਾਲਿਆਂ ਤੋਂ ਮਾਫੀ ਮੰਗੀ ਕਿ ਮੈਂ ਇੱਥੇ ਗਲਤ ਹਾਂ ਹੁਣ 4 ਜੂਨ ਨੂੰ ਸੰਗਰੂਰ ਵਾਲਿਆਂ ਤੋਂ ਮੰਗਣੀ ਪਊਗੀ ਸੋ ਇਹ ਮਤਲਬ ਇੱਕ ਸਿਰਫ ਤੇ ਸਿਰਫ ਨਿੱਜੀ ਕਿੜਾ ਕੱਢਣ ਨੂੰ ਆਏ ਨੇ ਮੇਰੇ ਪਰਦੇ ਲੱਗ ਜੂ ਕੱਲ ਪਰਸੋ ਤੋਂ ਬੋਲਣ ਬਸ ਮੇਰੇ ਪਰਿਵਾਰ ਤੇ ਨਿੱਜੀ ਕੱਢ ਕਰੂਗਾ ਠੀਕ ਹੈ ਨਾ ਸੋ ਇਹ ਨਹੀਂ ਪਤਾ ਪਾਰਟੀ ਨੂੰ ਨਹੀਂ ਪਤਾ ਕਿ ਕੀ ਬੋਲੀ ਜਾਂਦਾ ਕੌਣ ਹੈ ਕੀ ਹੈ ਸੋ ਸ਼ਾਇਦ ਪਹਿਲੀ ਜੁਆਇਨਿੰਗ ਹੈ ਆ ਦੇਖੋ ਆਪਣੇ ਜੁਆਇਨਿੰਗ ਦਾ ਸ਼ਾਨਦਾਰ ਹਾਲ ਹੈ ਹੈਨਾ মিডিਆ ਬੁਲਾਇਆ ਹੈ ਸਾਰਾ ਪ੍ਰੋਪਰ ਪ੍ਰਬੰਧ ਕਰਕੇ ਪਰਿਵਾਰ ਸਦੇਤ ਆਏ ਆ ਸਾਰੇ ਬੈਠੇ ਆ ਤੇ ਫੇਰ ਸਾਡੀ ਜੁਆਇਨਿੰਗ ਆ ਸੜਕ ਦੇ ਪਰਲੇ ਪਾਸੇ ਹੈਲੀਪੈਡ ਹੈ ਉੱਥੇ ਆਇਆ ਕਿਦਾ ਚੱਲ ਜੀ ਠਾਸੀ ਬਲ ਉੱਥੇ ਕੀ ਪਤਾ ਲੱਗਾ ਉਸ ਖੂਹ ਚੋਂ ਲਾਸ਼ਾਂ ਨਹੀਂ ਤੇ ਹੁੰਦੀਆਂ ਬਹੁਤ ਬੜਾ ਬੜਾ ਖੂਹ ਹੈ ਜੀ ਉਸ ਉੱਥੇ ਨਹੀਂ ਪਤਾ ਲੱਗਦਾ ਮੇਲੇ ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਸੋ ਇਸ ਕਰਕੇ ਅਸੀਂ ਲੜਾਂਗੇ ਸਾਡੀ ਲੜਾਈ ਕੋਈ ਖੈਰੇ ਨਾਲ ਨਹੀਂ ਸਾਡੀ ਲੜਾਈ ਬੇਰੁਜ਼ਗਾਰੀ ਦੂਰ ਕਰਨ ਤੇ ਸਾਡੀ ਲੜਾਈ ਸਾਡੇ ਨੌਜਵਾਨਾਂ ਨੂੰ ਕੰਮ ਦੇਣ ਤੇ ਸਾਡੀ ਲੜਾਈ ਬਿਜਲੀ ਪਾਣੀ ਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਤੇ ਸਾਡਾ ਜਿਹੜਾ ਗਰੰਟੀਆਂ ਨੇ ਚਲੋ ਮੋਦੀ ਜੀ ਵੀ ਹੁਣ ਗਰੰਟੀਆਂ ਕਹਿਣ ਲੱਗੇ ਕੋਈ ਗੱਲ ਨਹੀਂ ਪਰ ਪੂਰੀਆ ਕਰਦੇ ਨਹੀਂ ਸੰਤ ਕੋ ਕਰਾਉਣੀ ਤੇ ਪੰਜਾਬ ਦੀ ਜਿਹੜੀ ਇਕਨੋਮੀ ਆ ਉਹਨੂੰ ਠੀਕ ਕਰਕੇ ਜੇ ਦੇਸ਼ ਨੂੰ ਨੰਬਰ 1 ਬਣਾਉਣਾ ਹੈ ਦੁਨੀਆ 'ਚ ਤਾਂ ਯਾਦ ਰੱਖਣਾ ਪਊਗਾ ਕਿ ਪੰਜਾਬ ਨੂੰ ਨੰਬਰ 1 ਪਹਿਲਾਂ ਬਣਾਉਣਾ ਪਊਗਾ ਪੰਜਾਬ ਹਮੇਸ਼ਾ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਇਨਕਲਾਬ ਸੀ ਚਾਹੇ ਹਰਾ ਇਨਕਲਾਬ ਸੀ ਚਾਹੇ ਕੋਈ ਵੀ ਲਹਿਰ ਜਿਹੜੀ ਹੈ ਉਹ ਦੇਸ਼ ਦੇ ਵਿੱਚ ਉੱਠੀ ਉਹਨੂੰ ਪੰਜਾਬ ਲੀਡ ਕਰਦਾ ਹੈ ਈਵਨ ਆਮ ਆਦਮੀ ਪਾਰਟੀ ਦੇ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਇਸ ਦਰਖਤ ਦੇ ਪੰਜਾਬ ਨੇ ਦਿੱਤੇ ਸੀਗੇ ਸੰਗਰੂਰ ਫਤਿਹਗੜ੍ਹ ਸਾਹਿਬ ਲੁਧਿਆਣਾ ਤੇ ਫਰੀਦਕੋਟ ਤੇ ਪਟਿਆਲਾ ਸੋ ਉਸ ਤੋਂ ਬਾਅਦ 92 ਹੁਣ ਹੋਗੇ ਜੀ 117 ਜੋ 92 ਕਦੇ ਕਿਸੇ ਨੇ ਸਰਵੇਜ ਨਹੀਂ ਕੀਤਾ ਹੈ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਸੀ ਇਦਾਂ ਹੀ ਕਿਉਂਕਿ ਅਰਵਿੰਦ ਕੇਜੀਵਾਲ ਨੂੰ ਅੰਦਰ ਕਰਨ ਦਾ ਹੋਰ ਕੀ ਆਈਡੀਆ ਹੈ ਇਹਨਾਂ ਨੂੰ ਰੋਕ ਲੋ ਯਾਰ ਇਹ ਇਹ ਜਿੱਥੇ ਜਾਂਦੇ ਸਵਾਗਾ ਫਿਰ ਜਾਂਦਾ ਹੈ ਇਹਨਾਂ ਨੂੰ ਰੋਕੋ ਤਾਂ ਦਿੱਲੀ ਦੇ ਵਿੱਚ ਤਿੰਨ ਵਾਰੀ ਹਰਾਤੀ ਭਾਜਪਾ ਦਿੱਲੀ 'ਚ ਹੋਰ ਪੰਜਾਬ 'ਚ ਹਰਾਤੀ ਉਹ ਪੱਤਰਕਾਰ ਮੈਨੂੰ ਕਹਿੰਦੇ ਆਪਨੇ ਮੋਦੀ ਜੀ ਦੀ ਆਂਦੀ ਕੋ ਕੈਸੇ ਰੋਕਾ ਮੈਂ ਨੇ ਕਹਾ ਕਹਿੰਦੇ ਪੰਜਾਬ ਔਰ ਦਿੱਲੀ ਮੈਂ ਕੈਸੇ ਰੋਕਾ ਮੋਦੀ ਜੀ ਦੀ ਆਂਦੀ ਕੋ ਮੈਂ ਨੇ ਕਹਾ ਕੋਈ ਰਾਕਟ ਸਾਇੰਸ ਨਹੀਂ ਹੈ ਮੈਂ ਕਹਾ ਚੋਣਚਿੰਨ ਬੀਜੇਪੀ ਦਾ ਚੋਣਚਿੰਨ ਕੀ ਹੈ ਕਹਿੰਦੇ ਕਮਲ ਕਪੂਲ ਮੈਂ ਕਾਂਗਰਸ ਦੀ ਪਾਰਟੀ ਕਾ ਕਿਆ ਹੈ ਕਹਤੇ ਝਾੜੂ ਮੈਨੇ ਕਾ ਕਮਲ ਕਾ ਫੂਲ ਕਹਾਂ ਉਗਤਾ ਹੈ ਕਹਤੇ ਕੀਚੜ ਮੈਂ ਮੈਨੇ ਕਾ ਝਾੜੂ ਕਿਆ ਕਰਤਾ ਹੈ ਕਹਤੇ ਕੀਚੜ ਕੀ ਸਫਾਈ ਮੈਨੇ ਹਮਨੇ ਝਾੜੂ ਸੇ ਕੀਚੜ ਕੀ ਸਫਾਈ ਕਰਤੀ ਦਿੱਲੀ ਔਰ ਪੰਜਾਬ ਮੈਂ ਕਮਲ ਹੋ ਗਈ ਨਹੀਂ ਉੱਥੇ ਨਹੀਂ ਕਹਿੰਦੇ ਦਿੱਲੀ ਨਹੀਂ ਕਹਿੰਦੇ ਵੀ ਅਬ ਕੀ ਬਾਰ ਇਤਨੀ ਪਾਰ ਕਿਉਂਕਿ ਉਹਨਾਂ ਨੂੰ ਪਤਾ ਹੈ ਅਬ ਕੀ ਬਾਰ ਸਿਰਫ ਜਮਨਾ ਪਾਰ ਉਹਨਾਂ ਕੋ ਜਿਹੜੀਆਂ ਚਾਰ ਸੀਟਾਂ ਪਾਂ ਸੀ ਡੈਗੇ ਜਮਨਾ ਪਾਰ ਵਾਲੀਆਂ ਨੇ ਬਸ ਸੋ ਇਹ ਦੇਸ਼ ਦੇ ਵਿੱਚ ਮਾਹੌਲ ਬਦਲ ਰਿਹਾ ਮੈਂ ਜਾ ਕੇ ਆਇਆ ਗੁਜਰਾਤ ਮੇਰਾੰਚੀ ਜਾ ਕੇ ਆਇਆ ਅਸਾਮ ਜਾ ਕੇ ਲੋਕ ਜਿਹੜੇ ਤਾਨਾशाही ਤੋਂ ਤੰਗ ਆਏ ਪਏ ਨੇ ਔਰ ਲੋਕ ਬਦਲਣਾ ਚਾਹੁੰਦੇ ਆ ਗਲਤ ਹੋਈ ਸੀ 2 ਕਰੋੜ ਨੌਕਰੀਆਂ ਹਰ ਸਾਲ ਦੇਣ ਦੀ ਤੇ 10 ਸਾਲਾਂ ਬਾਅਦ ਆਲਮੋਸਟ ਬਿਨਾਂ ਵਿਪੱਖ ਦੇ ਤੁਸੀਂ ਕੰਮ ਕੀਤਾ ਮਰਜ਼ੀ ਨਾਲ ਕੋਈ ਤੁਹਾਨੂੰ ਮੂਰ ਵਿਰੋਧ ਕਰਨ ਵਾਲਾ ਜਾਂ ਕੋਈ ਪ੍ਰੈਸ਼ਰ ਵਾਲਾ ਨਹੀਂ ਸੀਗਾ ਤੇ ਤੁਸੀਂ ਗੱਲ ਗੱਲ ਤੇ ਤੁਸੀਂ ਬਦਲਦੇ ਰਹੇ ਜਿਹੜੇ ਸਵਿਧਾਨ ਦੀਆਂ ਆ ਕਲੋਜ਼ ਬਲ ਦੋ ਆਰਡੀਨੈਂਸ ਜਾਰੀ ਕਰ ਦੋ ਆ ਕਰ ਦੋ 10 ਸਾਲਾਂ ਬਾਅਦ ਵੀ ਜੇ ਤੁਹਾਨੂੰ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਥੂ ਥੂ ਹੋ ਜਾਂਦੀ ਸਾਰੀ ਦੁਨੀਆ ਚ ਕਿ ਐਸ ਤਰ੍ਹਾਂ ਦਾ ਮੁੱਦੇ ਪ੍ਰਧਾਨ ਮੰਤਰੀ 10 ਸਾਲ ਬਾਅਦ ਕੋਈ ਕੰਮ ਹੀ ਨਹੀਂ ਕਰਾ ਸਕਿਆ ਕਿ ਸਕੂਲ ਬਣਾਤੇ ਹਸਪਤਾਲ ਬਣਾਤੇ ਜਬ ਬਿਜਲੀ ਫ੍ਰੀ ਕਰਤੀ ਕਿਸਾਨਾਂ ਦਾ ਮਸਲਾ ਹੱਲ ਕਰਤਾ ਨਾ 10 ਸਾਲ ਸਿਰ ਮੰਗਲ ਸੂਤਰ ਦੇ ਨਾਂ ਤੇ ਹੁਣ ਡਰਾ ਕੇ ਵੋਟਾਂ ਲੈ ਰਹੇ ਨੇ ਪਰ ਉਹ ਲੋਕ ਸਮਝ ਗਏ ਕਾਟ ਦੀ ਆਂਢੀ ਵਾਰ-ਵਾਰ ਚੜਦੀ ਨਹੀਂ ਇਸ ਵਾਰ 4 ਜੂਨ ਨੂੰ ਜਿਹੜਾ ਆਮ ਆਦਮੀ ਪਾਰਟੀ ਆ ਪੂਰੇ ਦੇਸ਼ ਚ ਇੱਕ ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਔਰ ਜਿਹੜੀ ਸਰਕਾਰ ਬਣਨੀ ਹੈ ਸੈਂਟਰ ਦੇ ਵਿੱਚ ਉਹ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਉੱਚਰੇਣ ਵਾਲਾ ਹੈ ਤੇ ਪੰਜਾਬ ਨੂੰ ਫੇਰ ਮੌਕਾ ਮਿਲੂਗਾ ਪੰਜਾਬ ਵੀ ਲੀਡ ਕਰੂਗਾ ਸੋ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਸਾਰਿਆਂ ਦਾ ਤੇ ਅੱਜ ਤੋਂ ਬਾਅਦ ਤੁਸੀਂ ਹਲਕਿਆਂ 'ਚ ਮਿਲਦੇ ਰਵਾਂਗੇ ਤੁਸੀਂ ਵੀ ਆਉਂਦੇ ਰਹੋਗੇ ਤੁਹਾਡੀਆਂ ਵੀ ਡਿਊਟੀਆਂ ਲੱਗੀਆਂ ਹੋਣੀਆਂ ਫੀਲਡ 'ਚ ਜਾਣੀਆਂ ਤੇ ਅਸੀਂ ਫੇਰ ਇੱਕ ਵਾਰੀ ਤੁਹਾਡਾ ਵੀ ਧੰਨਵਾਦ ਕਰਦੇ ਆਂ ਔਰ 골ਡੀ ਹੋਰਾਂ ਨੂੰ ਅੱਜ ਅੱਜ ਹੈ ਵੀ ਮਿਹਨਤ ਕਸ਼ਾਂ ਦਾ ਦਿਨ ਹੈ ਅੱਜ ਮੇਡ ਏ ਅੱਜ ਮਜ਼ਦੂਰ ਦਿਵਸ ਹੈ ਅਸੀਂ ਸਾਰੇ ਮਿਹਨਤ ਕਸ਼ ਲੋਕ ਆਂ ਆਪਣਾ ਹਰ ਰੋਜ਼ ਨਾਮਾ ਖੂਪਟ ਕੇ ਪਾਣੀ ਪੀਣ ਵਾਲੀ ਗੱਲ ਹੁੰਦੀ ਹੈ ਰਾਜਨੀਤੀ ਚ ਠੀਕ ਹੈ ਜਿਹੜੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਆਏ ਨੇ ਨਾ ਜਮਕੇ ਉਹਨਾਂ ਨੂੰ ਉਹਨਾਂ ਤੋਂ ਨਹੀਂ ਹੋਣਾ ਕੰਮ ਇਹ ਇੱਕ ਕਨਵੈਂਟਰੀਅਨ ਜਿਹੜੇ ਉਹ ਕਦੇ ਲੋਕਾਂ ਨੇ ਤੁਸੀਂ ਗੱਲ ਨੋਟ ਕਰ ਲਿਓ ਕਦੇ ਟੈਕਨੀਕਲ ਕਰ ਲੈ ਜਦੋਂ ਵੀ ਕਦੇ ਤੁਸੀਂ ਇੰਟਰਵਿਊ ਕਰੋ ਜਾਂ ਕੋਈ ਇੰਟਰਵਿਊ ਸੁਣੋ ਸਕਵਾਲ ਖੈਰੀ ਦੀ ਜਦੋਂ ਉਹਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ ਚ ਬੋਲਦਾ ਹੋ। ਕਿਉਂਕਿ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ। ਉਹਦੀ ਅੰਗਰੇਜ਼ੀ ਚ ਹੋ ਜਾਂਦਾ ਉਹ ਕਿਉਂਕਿ ਉਹਦੇ ਅੰਦਰ ਕੋਈ ਗੁਣ ਹੈ ਇਸ ਗੱਲ ਦਾ ਤੇ ਜਦੋਂ ਜਿਹੜੀ ਜਿਹੜੀ ਅੰਗਰੇਜ਼ੀ ਦੀ ਗੱਲ ਬੋਲੀ ਹੋਈ ਹੈ ਦੁਬਾਰੇ ਤੁਸੀਂ ਸੁਣ ਲਿਓ ਉਹ ਝੂਠ ਹੋਊਗੀ। ਮੈਂ ਨੋਟ ਕੀਤੀ ਮੇਰੇ ਨਾਲ ਰਹੇ ਨੇ। ਮੇਰੇ ਤਾਂ ਨਾਲ ਰਹੇ ਨੇ। ਜਦ 10 ਮਿੰਟ ਮੈਂ ਕਿਤੇ ਥੋੜਾ ਪਿੱਛੇ ਕਿਸੇ ਨੂੰ ਮਿਲਣ ਲੱਗ ਜਾਂਦਾ ਮੇਰੇ ਲਈ ਕੁਰਸੀ ਤੇ ਬਹਿ ਜਾਂਦੇ ਸੀ ਬਹੁਤ ਕਾਲੀ ਆ ਉਹਨਾਂ ਨੂੰ ਪੂਛ ਬਣਨ ਦੀ ਬਣਦੀ ਪਰ ਕਾਲੀਆਂ ਮੂਰੇ ਟੋਏ ਟੋਏ ਨਾਲੇ ਅਸੀਂ ਕੁਝ ਬਣ ਨਹੀਂ ਆਏ ਇੱਥੇ ਪਾਤਰ ਸਾਹਿਬ ਦਾ ਸ਼ੇਰ ਸੁਣਾ ਕੇ ਮੈਂ ਇਸ ਜਿਹੜਾ ਫੰਕਸ਼ਨ ਹੈ ਜਿਹੜਾ ਸਾਡੇ ਪਰਿਵਾਰ ਦੇ ਵਿੱਚ ਬਾਦੇ ਦਾ ਫੰਕਸ਼ਨ ਜਿਹੜਾ ਹੋਇਆ ਉਹਨੂੰ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਛੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣਿਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ ਸੋ ਉਹ ਆਪੇ ਨਹੀਂ ਆਗੇ ਸੀ ਅਸੀਂ ਤਾਂ ਪੰਜਾਬ ਦੇ ਵਿੱਚ ਮਿਹਨਤ ਕਰਕੇ ਪਾਰਟੀ ਬਣਾਈ ਪਾਰਟੀ ਨੂੰ ਤਕੜੀ ਕੀਤਾ ਮਿਹਨਤ ਕਰਕੇ ਔਰ ਅਨੁਸ਼ਾਸਨ ਚ ਰਹਿ ਕੇ ਸਾਡੀ ਪਾਰਟੀ ਕੰਮ ਕਰਦੀ ਹੈ ਤੇ ਪੰਜਾਬ ਨੂੰ ਬੁਲੰਦੀਆਂ ਤੇ ਲੈ ਜਾਣ ਦਾ ਸੁਪਨਾ ਹੈ ਤੇ ਉਹ ਇਕੱਠੇ ਹੋ ਕੇ ਸਾਰੇ ਇਹ ਟੀਮ ਵਰਕ ਹੈ ਸਾਡੀ ਬੈਂਚ ਸਟਰੈਂਥ ਵਿੱਚ ਆਈਦੀ ਹੈ 11 ਖੇਡਦੇ ਨੇ 4 ਦੇ ਨਾਲ ਨਹੀਂ ਵੀ ਖੇਡਦੇ ਹੁੰਦੇ ਪਰ ਜਦੋਂ ਟੀਮ ਜਿੱਤ ਜਾਂਦੀ ਹੈ ਮੈਡਲ 15 ਦੇ 15 ਨੂੰ ਮਿਲਦੇ ਨੇ ਸੋ ਸਾਡੀ ਟੀਮ ਹੈ ਪੂਰੀ ਟੀਮ ਸਾਮਰੋਹੀਏ ਬਹੁਤ ਬਹੁਤ ਤੁਹਾਡਾ ਧੰਨਵਾਦ ਅੱਜ